ਤੇ ਇਹਨਾਂ ਨੂੰ ਲੱਗਦਾ ਕਿ ਸਾਡੇ ਚਲਾਨ ਨਹੀਂ ਹੁੰਨੇ ਪਹਿਲਾਂ ਲੱਗਦਾ ਸੀ ਕਿ ਕੁੜੀਆਂ ਦੇ ਚਲਾਨ ਨਹੀਂ ਹੁੰਦੇ ਮੁੰਡਿਆਂ ਦੇ ਚਲਾਨ ਹੁੰਦੇ ਆ ਤੇ ਮੈਂ ਇੱਕ ਗਾਣੇ ਦੇ ਰੂਪ ਵਿੱਚ ਇਹਨਾਂ ਨੂੰ ਮੈਸੇਜ ਦੇਣ ਜਾਵਾਂਗਾ ਕਿ ਇੱਥੇ ਕੁੜੀਆਂ ਦੇ ਵੀ ਚਲਾਨ ਹੁੰਦੇ ਨੇ ਠੀਕ ਹੈ ਉਹ ਕੁੜੀਆਂ ਨੂੰ ਹੈਲਮਟ ਹੋ ਗਿਆ ਜ਼ਰੂਰੀ ਏ ਉਹ ਕੁੜੀ ਮੁੰਡੇ ਵਾਲੀ ਹੁਣ ਟੁੱਟ ਗਈ ਅਦੂਰੀ ਏ ਦਿਲ ਕੁੜੀਆਂ ਦਾ ਬੜਾ ਪਰੇਸ਼ਾਨ ਹੋਵੇਗਾ ਕਿਉਂਕਿ ਕੁੜੀਆਂ ਦਾ ਹੁਣ ਤੇ ਚਲਾਨ ਹੋਵੇਗਾ ਕੁੜੀਆਂ ਦਾ ਹੁਣ ਤੇ ਚਲਾਨ ਹੋਵੇਗਾ ਚੰਡੀਗੜ੍ਹ ਵਿੱਚ ਸ਼ਰਿਆਮ ਹੋਵੇਗਾ ਇਹ ਗਣਾ ਹੋ ਰਿਆ ਸਿਰ ਤੇ ਨਹਿਲਮਟ ਪਾਉਣ ਕੁੜੀਆਂ ਚੁੰਨੀ ਨਾਲ ਮੁਖੜਾ ਚ ਪਾਉਣ ਕੁੜੀਆਂ ਹੋਏ ਇੱਕ ਟਵਾ ਬੜਾ ਹੀ ਪਜਾਉਣ ਕੁੜੀਆਂ ਟਾਕੂ ਬਣ ਬਣ ਆਉਣ ਕੁੜੀਆਂ ਸਿਰ ਵੱਜਿਆ ਤੇ ਹੋਸ਼ ਹੀ ਉੱਡ ਜਾਣੇ ਹੋ ਕੀ ਬਣ ਕੁੜੀਆਂ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਓਏ ਕੀ ਬਣ ਕੁੜੀਆਂ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਓਏ ਕੀ ਬਣ ਕੁੜੀਆਂ ਦਾ ਥੈਂਕ ਯੂ ਸਰ ਇਸ ਮੈਸੇਜ ਦਾ ਇਸ ਗਾਣੇ ਦਾ ਅਸੀਂ ਇੱਕ ਤਾਂ ਇਹਦੇ ਵਿੱਚ ਮੈਸੇਜ ਦੇਣਾ ਚਾਹੁੰਦੇ ਆ ਕਿ ਕੁੜੀਆਂ ਸੋਚਦੀਆਂ ਮੇਰਾ ਚਲਾਨ ਨਹੀਂ ਹੋਣਾ ਤੇ ਕੁੜੀਆਂ ਦਾ ਚਲਾਨ ਹੋਣਾ ਵਾ ਠੀਕ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਤੁਹਾਨੂੰ ਬਰਾਬਰ ਹੋਣਾ ਨੰਬਰ 2 ਆ ਕੇ ਜੀ ਕੁੜੀਆਂ ਨਹੀਂ ਹੈਲਮਟ ਪਾਣਗੇ ਦੂਸਰੇ ਗਾਣੇ ਦਾ ਮੈਸੇਜ ਇਹ ਆ ਕਿ ਉਹਨਾਂ ਦਾ ਕੀ ਬਣੂਗਾ ਸਿਰ ਨੰਗਾਏ ਜੋ ਛੱਟ ਲੱਗੇ ਤੇ ਬੁੱਝ ਗਿਆ ਤੇ ਇਹਨਾਂ ਨੂੰ ਲੱਗਦਾ ਕਿ ਸਾਡੇ ਚਲਾਨ ਨਹੀਂ ਹੁੰਨੇ ਪਹਿਲਾਂ ਲੱਗਦਾ ਸੀ ਕਿ ਕੁੜੀਆਂ ਦੇ ਚਲਾਨ ਨਹੀਂ ਹੁੰਦੇ ਮੁੰਡਿਆਂ ਦੇ ਚਲਾਨ ਹੁੰਦੇ ਆ ਤੇ ਮੈਂ ਇੱਕ ਗਾਣੇ ਦੇ ਰੂਪ ਵਿੱਚ ਇਹਨਾਂ ਨੂੰ ਮੈਸੇਜ ਦੇਣ ਜਾਵਾਂਗਾ ਕਿ ਇੱਥੇ ਕੁੜੀਆਂ ਦੇ ਵੀ ਚਲਾਨ ਹੁੰਦੇ ਨੇ ਠੀਕ ਹੈ ਉਹ ਕੁੜੀਆਂ ਨੂੰ ਹੈਲਮਟ ਹੋ ਗਿਆ ਜ਼ਰੂਰੀ ਏ ਉਹ ਕੁੜੀ ਮੁੰਡੇ ਵਾਲੀ ਹੁਣ ਟੁੱਟ ਗਈ ਅਦੂਰੀ ਏ ਦਿਲ ਕੁੜੀਆਂ ਦਾ ਬੜਾ ਪਰੇਸ਼ਾਨ ਹੋਵੇਗਾ ਕਿਉਂਕਿ ਕੁੜੀਆਂ ਦਾ ਹੁਣ ਤੇ ਚਲਾਨ ਹੋਵੇਗਾ ਕੁੜੀਆਂ ਦਾ ਹੁਣ ਤੇ ਚਲਾਨ ਹੋਵੇਗਾ ਚੰਡੀਗੜ੍ਹ ਵਿੱਚ ਸ਼ਰਿਆਮ ਹੋਵੇਗਾ ਇਹ ਗਣਾ ਹੋ ਰਿਹਾ ਓ ਸਿਰ ਤੇ ਨਹਿਲ ਮਟ ਪਾਉਣ ਕੁੜੀਆਂ ਚੁੰਨੀ ਨਾਲ ਮੁਖੜਾ ਛਪਾਉਣ ਕੁੜੀਆਂ ਓਇ ਇੱਕ ਟੂਆ ਬੜਾ ਹੀ ਪਜਾਉਣ ਕੁੜੀਆਂ ਡਾਕੂ ਬਣ ਬਣ ਆਉਣ ਕੁੜੀਆਂ ਸਿਰ ਵੱਜਿਆ ਤੇ ਹੋਸ਼ ਉੱਡ ਜਾਣੇ ਓ ਕੀ ਬਣ ਕੁੜੀਆਂ ਦਾ ਸੱਚ ਪਾਸ਼ਾ ਵਾਹਿਗੁਰੂ ਜਾਣੇ ਓਏ ਕੀ ਬਣ ਕੁੜੀਆਂ ਦਾ ਸੱਚੇ ਪਾਤਸ਼ਾਹ ਵਹਿ ਗੁਰੂ ਜਾਣੇ ਓਏ ਕੀ ਬਣ ਕੁੜੀਆਂ ਦਾ ਥੈਂਕ ਯੂ ਅਸੀਂ ਇੱਕ ਤਾਂ ਇਹਦੇ ਵਿੱਚ ਮੈਸੇਜ ਦੇਣਾ ਚਾਹੁੰਦੇ ਆ ਵੀ ਕੁੜੀਆਂ ਸੋਚਦੀਆਂ ਮੇਰਾ ਚਲਾਨ ਨਹੀਂ ਹੋਣਾ ਤੇ ਕੁੜੀਆਂ ਦਾ ਚਲਾਨ ਹੋਣਾ ਵਾ ਠੀਕ ਆ ਇਹਦੇ ਵਿੱਚ ਕੋਈ ਸ਼ੱਕ ਨਹੀਂ ਦੋਨਾਂ ਦੇ ਬਰਾਬਰ ਨੇ ਨੰਬਰ ਦੋ ਆ ਕੇ ਜੀ ਕੁੜੀਆਂ ਨਹੀਂ ਹੈਲਮਟ ਪਾਣਗੇ ਦੂਸਰੇ ਗਾਣੇ ਦਾ ਮੈਸੇਜ ਇਹ ਆ ਕਿ ਉਹਨਾਂ ਦਾ ਕੀ ਬਣੂਗਾ ਸਿਰ ਨੰਗਾ ਇਹ ਸਟ ਛੱਟ ਲਗੇ ਤੇ ਬੁੱਧ ਕਹੇ